ਭਾਈ ਅੰਦਰੋਂ ਮੈਂ ਬਣਾ ਲਓ, ਅੰਦਰ ਮੈਂ ਬਣਾ ਲਓ ਐਂਟਰੀ ਤੇ ਪਤਾ ਲੱਗ ਜੂ ਤੁਹਾਨੂੰ ਸਾਰਾ। ਨਗਰ ਪੰਚਾਇਤ ਅਜਨਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਅਜਨਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਜਸਪਾਲ ਸਿੰਘ ਢਿੱਲੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਜਸਪਾਲ ਸਿੰਘ ਢਿੱਲੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਅਜਨਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਅਜਨਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਜਸਪਾਲ ਸਿੰਘ ਢਿੱਲੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਜਸਪਾਲ ਸਿੰਘ ਢਿੱਲੋਂ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪ੍ਰਧਾਨ ਜਸਪਾਲ ਸਿੰਘ ਢਿੱਲੋਂ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਬੀਮ ਭਰਨ ਦੇ ਪਲੰਥ ਬੀਮ ਆਹ ਵੇਖੋ, ਚਨਾਈ ਸ਼ੁਰੂ ਕਰਤੀ ਆ। ਅਗਲੇ ਬੰਨੇ ਉਹ ਮੜਾ ਆ ਭਾਜੀ, ਆਹ ਕਬਰਾਂ ਜੇ, ਆਹ ਸਾਰੀਆਂ ਕਬਰਾਂ ਜੇ, ਆਹ ਕਬਰਸਤਾਨ ਦੀ ਕੰਧ ਆ। ਵੇਖੋ, ਕਬਰਸਤਾਨ ਦੇ ਅੰਦਰ ਬਾਥਰੂਮ ਬਣਾਏ ਜਾ ਰਹੇ, ਮੁੱਕਰ ਨਹੀਂ ਸਕਦੇ। ਕਬਰਸਤਾਨ ਦੀ ਜਗ੍ਹਾ ਦੇ ਵਿੱਚ ਟਾਰਗੇਟ ਕਰਕੇ ਕਬਰਸਤਾਨ ਨੂੰ, ਆਹ ਵੇਖੋ ਸਾਰੇ ਕਬਰਸਤਾਨ ਦੀ ਜਗ੍ਹਾ।
ਆ ਇਹਨਾਂ ਦੀ ਵਜ੍ਹਾ ਨਾਲ ਕੰਧਾਂ ਡਿੱਗੀਆਂ, ਆਹ ਵੇਖੋ ਅੰਦਰ।
ਆਹ ਵੇਖੋ, ਸਾਰੀਆਂ ਕੰਧਾਂ ਡਿੱਗੀਆਂ ਅੰਦਰ ਵੇਖੋ।
ਏਡਾ ਇਹਨਾਂ ਨੇ ਸੋਚਣਾ ਉਹਦੇ।
ਅੜਾ ਆ ਇੱਟਾਂ ਪਈਆਂ, ਸੀਮਟ ਆ, ਉਹ ਰੇਤ ਘੋਲੀ ਪਈ ਆ, ਸੀਮਟ ਤੇ ਰੇਤ ਜਿਹੜੀ ਉਹ ਘੋਲ ਕੇ ਉਹ ਚਨਾਈ ਕਰ ਰਹੇ ਆ। ਇੱਧਰ ਉਹ ਤੁਹਾਨੂੰ ਚਨਾਈ ਵਿਖਾਉਣਾ ਵਾ।
ਪਾਣੀ ਦੀਆਂ ਪਾਈਪਾਂ ਪਾਤੀਆਂ ਵਾ।
ਆ ਐਂਟਰੀ ਆ।
ਆਏ ਆ ਤੇ ਕੀ ਗੱਲਬਾਤ ਹੈ ਜੀ ਅੱਜ?
ਹਾਂਜੀ, ਮੈਂ ਐਡਵੋਕੇਟ ਸੁਨੀਲਪਾਲ ਸਿੰਘ ਅਜਨਾਲਾ, ਵਾਰਡ ਨੰਬਰ ਇੱਕ ਤੋਂ। ਹਾਂਜੀ, ਬੇਨਤੀ ਇਹ ਆ ਸਾਰੀ ਵੀ ਆ ਨਗਰ ਪੰਚਾਇਤ ਅਜਨਾਲਾ ਵਾਲੇ, ਇਹ ਸਾਰੀ ਕਬਰਸਤਾਨ ਦੀ ਜਗ੍ਹਾ ਕ੍ਰਿਸਚਨ ਭਾਈਚਾਰੇ ਦੀ, ਕ੍ਰਿਸਚਨ ਕਮਿਊਨਿਟੀ ਦੀ ਜਗ੍ਹਾ ਵਾ, ਜਿੱਥੇ ਉਹਨਾਂ ਦਾ ਆਖਰੀ ਸਥਾਨ ਆ। ਉਹਨਾਂ ਨੂੰ ਮੌਤ ਤੋਂ ਬਾਅਦ ਇੱਥੇ ਲਿਆਂਦਾ ਜਾਂਦਾ, ਫਾਈਨਲ ਡੈਸਟੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਆ। ਉਹਨਾਂ ਨਾਲ ਸਰਾਸਰ ਜ਼ਿਆਦਤੀ ਹੋਣ ਡਈ, ਧੱਕੇਸ਼ਾਹੀ ਹੋਣ ਡਈ ਆ, ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਆ ਪ੍ਰਧਾਨ ਨਗਰ ਪੰਚਾਇਤ ਅਜਨਾਲਾ ਜਸਪਾਲ ਸਿੰਘ ਢਿੱਲੋਂ ਵੱਲੋਂ। ਅੱਗੇ ਪੰਜ ਛੇ ਵਾਰੀ ਇਹਨਾਂ ਨੂੰ ਡੱਕਿਆ ਗਿਆ ਵੀ ਉਹਨਾਂ ਦੀ ਧਾਰਮਿਕ ਸੰਸਥਾ ਵਾ, ਉੱਥੇ ਬਾਥਰੂਮ ਨਾ ਬਣਾਏ ਜਾਣ। ਇਹ ਪਬਲਿਕ ਬਾਥਰੂਮ ਬਣਾਉਣ ਡੇ ਲੋਕਾਂ ਦੀ ਵਰਤੋਂ ਵਾਸਤੇ, ਜਿਹੜੀ ਬਾਜ਼ਾਰ ਆਵਾਜਾਈ ਆ ਉਹਨਾਂ ਵਾਸਤੇ ਪਬਲਿਕ ਬਾਥਰੂਮ ਬਣਾਉਣ ਡੇ ਆ, ਨਾ ਕਿ ਕਬਰਸਤਾਨ ਵਾਸਤੇ। ਜੇ ਕਬਰਸਤਾਨ ਇਕੱਲੇ ਲਈ ਬਾਥਰੂਮ ਬਣਾਉਣ ਤੇ ਅਸੀਂ ਵਾਹ ਵਾਹ ਕਰੀਏ ਇਹਨਾਂ ਦੀ ਵੀ ਵਧੀਆ ਕੰਮ ਕਰਨ ਦੇ, ਸ਼ਲਾਘਾਯੋਗ, ਪਰ ਇਹ ਲੋਕਾਂ ਵਾਸਤੇ ਪਬਲਿਕ ਬਾਥਰੂਮ ਕਬਰਸਤਾਨ ਦੀ ਜਗ੍ਹਾ ਤੇ, ਇਹ ਕਬਰਸਤਾਨ ਦੀ ਜਗ੍ਹਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਉਹ ਸਾਹਮਣੇ ਸਰਕਾਰੀ ਜਗ੍ਹਾ ਮਾਰਕਫੀਡ ਦੀ ਆ, ਉਹ ਵੇਖੋ ਸਰਕਾਰੀ ਜਗ੍ਹਾ, ਉੱਥੇ ਕਿਉਂ ਨਹੀਂ ਬਾਥਰੂਮ ਬਣਾਏ ਜਾ ਰਹੇ ਪਬਲਿਕ? ਕਬਰਸਤਾਨ ਤੇ ਹੀ ਕਿਉਂ ਪਬਲਿਕ ਬਾਥਰੂਮ ਬਣਾਏ ਜਾ ਰਹੇ ਆ? ਕ੍ਰਿਸਚਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ, ਪਹਿਲਾਂ ਵੀ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਨੂੰ ਛੇ ਵਾਰੀ ਹਟਾ ਚੁੱਕੇ ਆ, ਛੇ ਮਹੀਨੇ ਬਾਅਦ ਇਹ ਫੇਰ ਚੁੰਚਣੀ ਛੇੜ ਦਿੰਦੇ। ਅੱਜ ਫੇਰ ਨਾ ਮਿਸਤਰੀ ਲਾਇਆ ਆ ਵੇਲੋ ਰੇਤ ਪਈ ਆ, ਸਾਰੇ ਮਿਸਤਰੀ ਲੱਗੇ ਆ।
ਅਸੀਂ ਇਹੋ ਮੰਗ ਕਰਦੇ ਆ, ਇੱਥੋਂ ਬਾਥਰੂਮ ਚੁੱਕ ਕੇ ਜਿੱਥੇ ਮਰਜ਼ੀ ਬਣਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਆ। ਕ੍ਰਿਸਚਨ ਭਾਈਚਾਰੇ ਦੀ ਜਗ੍ਹਾ ਨੂੰ ਟਾਰਗੇਟ ਨਾ ਕੀਤਾ ਜਾਵੇ।
ਇਹ ਵੀ ਚਾਹੀਦੇ ਆ।
ਜੇ ਨਹੀਂ ਕਰਦੇ, ਅਸੀਂ ਐਸਡੀਐਮ ਸਾਹਿਬ ਦੇ ਅੱਗੇ ਹੀ ਪੇਸ਼ ਹੋਏ, ਫੇਰ ਪੇਸ਼ ਹੋਵਾਂਗੇ, ਨਹੀਂ ਤੇ ਆਪਾਂ ਡੀਸੀ ਅੰਮ੍ਰਿਤਸਰ ਜਾ ਕੇ ਧਰਨਾ ਦੇਵਾਂਗੇ ਸਾਰੇ ਇਕੱਠੇ ਹੋ ਗਏ, ਨਾਲੇ ਕ੍ਰਿਸਚਨ ਭਾਈਚਾਰੇ ਦੇ ਲੋਕ ਜਿੰਨੇ ਵੀ ਹੈਗੇ।
ਪ੍ਰਧਾਨ ਜੀ, ਕੀ ਮਾਮਲਾ ਹੈ? ਈਸਾਈ ਭਾਈਚਾਰੇ ਵੱਲੋਂ ਉੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਬਾਥਰੂਮ ਨੂੰ ਲੈ ਕੇ।
ਦੇਖੋ ਜੀ, ਨਗਰ ਪੰਚਾਇਤ ਅਜਨਾਲਾ ਵੱਲੋਂ ਸਵੱਛ ਭਾਰਤ ਦੇ ਮੁਹਿੰਮ ਦੇ ਤਹਿਤ ਪੰਜ ਬਾਥਰੂਮਾਂ ਦੇ ਟੈਂਡਰ ਲਗਾਏ ਗਏ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਬਾਥਰੂਮ ਸਾਡੇ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਔਰ ਪੰਜਵਾਂ ਬਾਥਰੂਮ ਵੀ ਲਗਭਗ ਲੈਂਟਰ ਤੇ ਪਹੁੰਚ ਚੁੱਕਿਆ ਹੈ। ਜਿਹਦੇ ਦਰਮਿਆਨ ਇਹ ਜਿਹੜਾ ਬਾਥਰੂਮ ਸੀ, ਪਹਿਲਾਂ ਇਹ ਇਸ ਕ੍ਰਿਸਚਨ ਕਮਿਊਨਿਟੀ ਦੇ ਲੀਡਰ ਸਾਹਿਬਾਨ, ਫਾਦਰ ਸਾਹਿਬਾਨ ਔਰ ਇਹਨਾਂ ਦੇ ਨਾਲ ਚਰਚ ਦੇ ਵਿੱਚ ਬੈਠ ਕੇ ਇੱਕ ਮੀਟਿੰਗ ਹੋਈ ਕਿ ਆਪਾਂ ਇਹ ਜਿਹੜਾ ਬਾਥਰੂਮ ਹੈ, ਉਹਦੇ ਵਿੱਚੋਂ ਸੱਤ ਫੁੱਟ ਜਗ੍ਹਾ ਜਿਹੜੀ ਹੈ ਉਹ ਸਾਡੀ ਕਮਿਊਨਿਟੀ ਦੀ ਤੁਸੀਂ ਯੂ ਵਰਤੋਂ ਚ ਲੈ ਆਓ ਔਰ ਦਸ ਅੱਗੋਂ ਦਸ ਫੁੱਟ ਜਗ੍ਹਾ ਜਿਹੜੀ ਹੈ ਉਹ ਤੁਸੀਂ ਆਪਣੀ ਸਰਕਾਰ ਦੀ ਵਰਤੋਂ ਚ ਲੈ ਆਓ। ਇਹਨਾਂ ਸ਼ਰਤਾਂ ਦੇ ਤਹਿਤ ਸਾਡੇ ਕੋਲ ਰਿਟਨ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਕਿ ਇਹ ਜਿਹੜੇ ਬਾਥਰੂਮ ਜਿਹੜਾ ਉਹਦੀ ਉਸਾਰੀ ਸ਼ੁਰੂ ਕਰਵਾਈ ਸੀ ਔਰ ਇਹਦੇ ਵਿੱਚ ਕੁਝ ਕਾਂਗਰਸ ਦੇ ਕੋਈ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਬੜੇ ਲੀਡਰ ਆ, ਆਪਣੀ ਲੀਡਰੀ ਚਮਕਾਉਣ ਵਾਸਤੇ, ਲੋਕਾਂ ਦੇ ਭਲੇ ਵਾਸਤੇ ਨਹੀਂ, ਆਪਣੀ ਲੀਡਰੀ ਚਮਕਾਉਣ ਵਾਸਤੇ ਉਹਨੂੰ ਕੰਮ ਨੂੰ ਇਹਨਾਂ ਨੇ ਰੁਕਵਾ ਦਿੱਤਾ। ਅਸੀਂ ਕਿਸੇ ਵਾਦ ਵਿਵਾਦ ਵਿੱਚ ਨਹੀਂ ਨਗਰ ਪੰਚਾਇਤ ਪਾਉਣਾ ਚਾਹੁੰਦੀ। ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਸੀ ਸਹਿਮਤੀ ਬਣਾ ਲਓ, ਜੇ ਤੁਹਾਡੀ ਸਹਿਮਤੀ ਬਣ ਜਾਏਗੀ ਤਾਂ ਅਸੀਂ ਆ- ਅਸੀਂ ਤੁਹਾਡੀ ਸਹਿਮਤੀ ਦੇ ਨਾਲ ਸਾਰਾ ਜਿਹੜਾ ਹੈ ਉਹ ਮਸਲਾ ਹੱਲ ਕਰ ਦਿਆਂਗੇ। ਪਰ ਇਹਨਾਂ ਦੇ ਕ੍ਰਿਸਚਨ ਲੀਡਰਾਂ ਦੀ, ਇਹ ਜਿਹੜੇ ਕਾਂਗਰਸ ਦੇ ਕ੍ਰਿਸਚਨ ਲੀਡਰਾਂ ਦੀ, ਮਤਲਬ ਮੈਂ ਕ੍ਰਿਸਚਨ ਲੀਡਰ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਕਹਾਂਗਾ ਕਿ ਇਹ ਕਾਂਗਰਸ ਦੇ ਅਖੌਤੀ ਬੰਦਿਆਂ ਦੀ, ਜਿਹੜੇ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣਨਾ ਚਾਹੁੰਦੇ ਆ, ਕਿ ਜੇਕਰ ਸ਼ਹਿਰ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਬਾਥਰੂਮ ਜਿਹੜੇ ਬਣ ਕੇ ਬਿਲਕੁਲ ਬਣ ਕੇ ਤਿਆਰ ਹੋ ਜਾਣੇ ਚਾਹੀਦੇ ਸੀ, ਪਰ ਕਿਸੇ ਨੇ ਸਾਰ ਨਹੀਂ ਲਈ। ਜੇ ਇਹ ਸਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਲਈ ਹੈ ਤੇ ਉਹ ਬਾਥਰੂਮ ਬਣਨ ਲੱਗੇ ਸੀ, ਜਿਹਦੇ ਵਿੱਚ ਫਿਰ ਰੁਕਾਵਟ ਇਹਨਾਂ ਲੋਕਾਂ ਨੇ ਪੈਦਾ ਕੀਤੀ। ਅਸੀਂ ਉਹ ਸੱਤ ਫੁੱਟ ਜਗ੍ਹਾ ਵੀ ਹਟਾ ਦਿੱਤੀ। ਅਸੀਂ ਉਹ ਜਿਹੜਾ ਬਣਿਆ ਸੀ ਉਹਨੂੰ ਅਸੀਂ ਕਿਹਾ ਵੀ ਅਸੀਂ ਕਿਸੇ ਵਿਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦੇ, ਜੇਕਰ ਤੁਹਾਡੀ ਨਹੀਂ ਸਹਿਮਤੀ ਬਣਦੀ ਤਾਂ ਅਸੀਂ ਆਪਣੀ ਜਗ੍ਹਾ ਦੇ ਵਿੱਚ ਹੀ ਅੱਜ ਅਸੀਂ ਉਸਾਰੀ ਕਰ ਰਹੇ ਸੀ, ਜਿਹਦੇ ਵਿੱਚ ਇਹ ਜਿਹੜੇ ਆ ਕੁਛ ਬੰਦੇ ਨੇ ਜਿਹੜੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਂਦੇ ਆ, ਉਹ ਮੇਰੇ ਕੋਲ ਠੇਕੇਦਾਰ ਜੀ ਵੱਲੋਂ ਔਰ ਕੰਪਲੇਂਟ ਵੀ ਆ ਗਈ ਹੈ। ਅਸੀਂ ਮਾਨਯੋਗ ਏਡੀਸੀ ਸਾਹਿਬ ਨੂੰ ਇਹਦੀ ਕੰਪਲੇਂਟ ਦੀ ਕਾਪੀ ਜਿਹੜੀ ਉਹ ਭੇਜਤੀ ਹੈ। ਜੋ ਵੀ ਫੌਰੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।